ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਲੈ ਕੇ ਵੱਡੇ ਪੱਧਰ ਦੇ ਉੱਤੇ ਸੰਗਤਾਂ ਜੋ ਨੇ ਗੁਰੂ ਘਰ ਵਿਖੇ ਪਹੁੰਚ ਰਹੀਆਂ ਨੇ। ਤਾਂ ਇਸ ਵਕਤ ਅਸੀਂ ਮੌਜੂਦ ਹੈਗੇ ਆ ਜੋ ਕਿ ਗੁਰੂ ਘਰ ਪੂਰੇ ਗੁਰੂ ਨਗਰ ਦੇ ਵਿਚਕਾਰ ਮੌਜੂਦ ਹੈ ਗੁਰੂ ਕਾ ਮਹਿਲ, ਜੋ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਨਮ ਸਥਾਨ ਹੈ। ਤਾਂ ਇਸ ਗੁਰੂ ਘਰ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਗੁਰਸਿੱਖ ਸੰਗਤਾਂ ਜੋ ਪਹੁੰਚ ਰਹੀਆਂ ਨੇ ਲਗਾਤਾਰ ਦਰਸ਼ਨ ਦੀਦਾਰੇ ਕਰਨ ਲਈ। ਦੱਸ ਦਈਏ ਕਿ ਕੱਲ ਨੂੰ ਜੋ ਕਿ ਜੋ ਗੁਰੂ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਜੋ ਆ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਬੜੇ ਹੀ ਸ਼ਰਧਾ ਭਾਵ ਦੇ ਨਾਲ ਇਸ ਗੁਰੂ ਘਰ ਵਿਖੇ ਮਨਾਈ ਜਾਣੀ ਹੈ। ਤਾਂ ਉੱਥੇ ਹੀ ਤਸਵੀਰਾਂ ਤੁਹਾਡੇ ਨਾਲ ਗੁਰਸਿੱਖ ਸੰਗਤਾਂ ਦੀਆਂ ਸਾਂਝੀਆਂ ਕਰ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਗੁਰੂ ਘਰ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ। ਚਾਰ ਚੁਫੇਰੇ ਸੰਗਤ ਵੱਡੇ ਪੱਧਰ ਦੇ ਉੱਤੇ ਪਹੁੰਚੀ ਹੈ, ਜਿੱਥੇ ਕਿ ਬੱਚੇ, ਬਜ਼ੁਰਗ, ਬੀਬੀਆਂ, ਭੈਣਾਂ ਵੱਡੇ ਪੱਧਰ ਦੇ ਉੱਤੇ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚੇ ਹੋਏ ਨੇ। ਤਾਂ ਉੱਥੇ ਹੀ ਨੌਜਵਾਨ ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਨਿਭਾਉਂਦੇ ਦਿਖਾਈ ਦੇ ਰਹੇ ਨੇ। ਤਾਂ ਸਾਡੇ ਨਾਲ ਗੁਰੂ ਘਰ ਤੋਂ ਜੋ ਕਹਿ ਸਕਦੇ ਹਾਂ ਕਿ ਸੇਵਾਦਾਰ ਵੀ ਇੱਥੇ ਸਾਰੇ ਮੌਜੂਦ ਨੇ, ਆਪਾਂ ਗੱਲ ਵੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਵਿਸ਼ਵ ਭਰ ਦੇ ਵਿੱਚ ਕੱਲ ਦੇ ਦਿਹਾੜੇ ਨੂੰ ਬੜੇ ਸ਼ਰਧਾ ਭਾਵਨਾ ਮਨਾਇਆ ਜਾਏਗਾ, ਕਿਉਂਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨਗਰ ਕੀਰਤਨ ਵੀ ਵੱਡੇ ਪੱਧਰ ਤੇ ਨਿਕਲੇ, ਸਾਈਕਲ ਯਾਤਰਾਵਾਂ ਆਈਆਂ, ਅੱਜ ਵੀ ਨਗਰ ਕੀਰਤਨ ਦੀ ਆਰੰਭਤਾ ਹੋਈ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਜੋ ਕਿ ਸ਼ਾਮ ਵੇਲੇ ਗੁਰੂ ਕੇ ਮਹਿਲ ਸਮਾਪਤੀ ਹੋਊਗੀ। ਤਾਂ ਕੀ ਕੀ ਤਿਆਰੀਆਂ ਜਿਹੜੀਆਂ ਗੁਰੂ ਘਰ ਦੇ ਵਿੱਚ ਹੋ ਚੁੱਕੀਆਂ ਨੇ, ਕੱਲ ਨੂੰ ਜਿਹੜਾ ਇਹ ਕਹਿ ਸਕਦੇ ਹਾਂ ਕਿ ਵੱਡਾ ਦਿਹਾੜਾ ਜੋ ਗੁਰੂ ਘਰ 'ਚ ਮਨਾਇਆ ਜਾਏਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਉਹਨਾਂ ਦੇ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਮਾਪਤੀ ਨੂੰ ਸਮਰਪਿਤ ਮਿਤੀ ਤੇਈ ਨਵੰਬਰ ਦੋ ਹਜ਼ਾਰ ਪੱਚੀ ਕੱਲ੍ਹ ਰੋਜ਼ ਤੋਂ ਗੁਰਦੁਆਰਾ ਗੁਰੂ ਕੇ ਮਹਿਲ ਜੀ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਨੇ, ਜਿਨ੍ਹਾਂ ਦਾ ਭੋਗ ਕੱਲ੍ਹ ਮਿਤੀ ਪੱਚੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਸਵੇਰੇ ਸੱਤ ਵਜੇ ਪਵੇਗਾ।
ਅੱਠ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਸਿੰਘ ਸਾਹਿਬ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਆਏ ਹੁਕਮਨਾਮੇ ਦੀ ਕਥਾ ਕਰਨਗੇ। ਉਪਰੰਤ ਦੇਰ ਰਾਤ ਤੱਕ ਕੀਰਤਨ ਦਰਬਾਰ ਸਜਣਗੇ। ਸਮੂਹ ਸੰਗਤਾਂ ਵਾਸਤੇ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ ਹੈ ਅਤੇ ਹੋਰ ਕਾਫੀ ਪ੍ਰਬੰਧ ਕੀਤੇ, ਚਾਹ ਪਾਣੀ ਦਾ ਪ੍ਰਬੰਧ ਕੀਤਾ ਗਿਆ ਹੈ। ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਪਰਿਵਾਰਾਂ ਸਮੇਤ ਹਾਜ਼ਰੀ ਭਰ ਕੇ ਆਪਣਾ ਜਨਮ ਸਫਲਾ ਕਰੋ ਜੀ।
ਵਾਹਿਗੁਰੂ ਜੀ, ਗੁਰੂ ਘਰ ਵਿਖੇ ਜੋ ਸੋਹਣੀ ਸਜਾਵਟ ਲਗਾਤਾਰ ਚੱਲ ਰਹੀ ਆ, ਤਾਂ ਅੱਜ ਸ਼ਾਮ ਤੱਕ ਸਜਾਵਟ ਜਿਹੜੀ ਚੱਲ ਰਹੀ ਆ ਪੂਰਨ ਤੌਰ ਤੇ ਹੋ ਜਾਏਗੀ?
ਹਾਂਜੀ, ਲਗਭਗ ਸਾਰੀ ਜਿਹੜੀ ਤਿਆਰੀ ਹੋ ਚੁੱਕੀ ਹੈ। ਜਿਹੜੀ ਥੋੜੀ ਬਹੁਤੀ ਤਿਆਰੀ ਹੈ ਉਹ ਸ਼ਾਮ ਤੱਕ ਸਾਰੀ ਸੰਪੂਰਨ ਹੋ ਜਾਏਗੀ। ਗੁਰੂ ਦੀ ਸੰਗਤ ਵਾਸਤੇ ਗੁਰੂ ਕੇ ਅਟੁੱਟ ਲੰਗਰ ਤਿਆਰ ਕੀਤੇ ਗਏ ਨੇ, ਚੱਲ ਰਹੇ ਹਨ। ਅੱਜ ਵੀ ਦੇਰ ਰਾਤ ਤੱਕ ਸਮਾਗਮ ਚੱਲਣਗੇ ਜੀ। ਤੇ ਕੱਲ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜਿਹੜੇ ਸਮਾਗਮ ਨੇ ਉਹ ਅੰਮ੍ਰਿਤ ਵੇਲੇ ਤੋਂ ਲੈ ਕੇ ਰਾਤ ਗਿਆਰਾਂ ਵਜੇ ਤੱਕ ਚੱਲਣਗੇ।
ਕਿਹੜੇ ਕਿਹੜੇ ਸਮਾਗਮ ਜਿਹੜੇ ਉਹ ਲਿਖੇ ਗਏ ਨੇ ਜੀ?
ਅਲੱਗ-ਅਲੱਗ ਸਥਾਨਾਂ ਦੇ ਉੱਤੇ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਸਮਾਗਮ ਹੋ ਰਹੇ ਹਨ। ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ ਵੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਜਿਹੜੀ ਮਨਾਈ ਜਾ ਰਹੀ ਹੈ ਬਹੁਤ ਵੱਡੇ ਪੱਧਰ ਤੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵੱਲੋਂ ਉੱਥੇ ਵੀ ਸਮਾਗਮ ਹੋ ਰਹੇ ਨੇ। ਹੋਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਜਿਹੜੇ ਗੁਰਦੁਆਰਾ ਸਾਹਿਬ ਨੇ ਉੱਥੇ ਵੀ ਸ਼ਤਾਬਦੀ ਸਮਾਗਮ ਕੀਤੇ ਜਾ ਰਹੇ ਹਨ।
ਤਾਂ ਵਾਹਿਗੁਰੂ ਜੀ, ਸੰਗਤਾਂ ਵੱਡੇ ਪੱਧਰ ਤੇ ਆ ਰਹੀਆਂ ਨੇ, ਕਾਫੀ ਜ਼ਿਆਦਾ ਸ਼ਰਧਾ ਭਾਵ ਦੇ ਨਾਲ ਦਰਸ਼ਨ ਦਿਦਾਰੇ ਕਰ ਰਹੀਆਂ ਨੇ, ਉਤਸ਼ਾਹ ਬੜਾ ਸੰਗਤ ਦੇ ਵਿੱਚ।
ਸੰਗਤਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਬੜੇ ਵੱਡੇ ਪੱਧਰ ਤੇ ਮਨਾ ਰਹੀਆਂ ਹਨ। ਤੋ ਸੰਗਤਾਂ ਵਿੱਚ ਸੰਗਤਾਂ ਨੂੰ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜੇ ਗੁਰਬਾਣੀ ਦਾ ਪਾਠ ਕਰੋ ਤੇ ਵੱਧ ਤੋਂ ਵੱਧ ਗੁਰੂ ਘਰ ਆ ਕੇ ਹਾਜ਼ਰੀ ਭਰੋ ਅਤੇ ਆਪਣਾ ਜਨਮ ਸਫਲਾ ਕਰੋ ਜੀ।
ਤਾਂ ਸਾਡੇ ਨਾਲ ਇੱਥੇ ਜੋ ਗੁਰੂ ਘਰ ਦੇ ਵਿੱਚ ਜੋ ਨੌਜਵਾਨ ਨੇ ਉਹ ਵੀ ਪਹੁੰਚੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਤਾਂ ਨੌਜਵਾਨਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਕਹਿ ਸਕਦੇ ਆ ਕਿ ਅੱਜ ਇਸ ਦਿਹਾੜੇ ਨੂੰ ਲੈ ਕੇ ਉਤਸ਼ਾਹ ਵੀ ਹੈਗਾ, ਸ਼ਰਧਾ ਭਾਵਨਾ। ਤੁਸੀਂ ਸੇਵਾ ਕਰ ਰਹੇ ਹੋ ਗੁਰੂ ਘਰ,
ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਹੁਤ ਵੱਡੀ ਜਿਹੜੀ ਸ਼ਹਾਦਤ ਆ, ਇਸ ਕਰਕੇ ਨੌਜਵਾਨ ਪੀੜ੍ਹੀ ਵੀ ਜਿਹੜੀ ਅੱਜ ਕੱਲ੍ਹ ਦੀ ਬਹੁਤ ਪਿਆਰ ਕਰਦੇ ਨੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨਾਲ। ਬਹੁਤ ਨੌਜਵਾਨ ਜਿਹੜੇ ਕਿ ਆ ਕੇ ਮਹਾਰਾਜ ਦੇ ਨਤਮਸਤਕ ਹੋ ਰਹੇ ਨੇ। ਬਹੁਤ ਸਿੱਖ ਸੰਗਤ ਦੂਰ ਦੂਰ ਦਰਾਡੇ ਤੋਂ ਆ ਕੇ ਨਤਮਸਤਕ ਹੋ ਰਹੀ ਹੈ ਤੇ ਸੰਗਤ ਵਿੱਚ ਬਹੁਤ ਹੀ ਦਿਲ 'ਚ ਦਿਲ 'ਚ ਵੈਰਾਗ ਭਰਿਆ ਹੋਇਆ ਹੈ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਲਈ, ਕਿਉਂਕਿ ਅੱਜ ਬਹੁਤ ਹੀ ਵੱਡਾ ਉਹਨਾਂ ਦਾ ਦਿਹਾੜਾ ਹੈ, ਕੱਲ੍ਹ ਦੇ ਦਿਨ ਸ਼ਹੀਦੀ ਦਿਹਾੜਾ, ਤੇ ਇਸ ਕਰਕੇ ਸੰਗਤਾਂ ਬਹੁਤ ਹੀ ਹਾਈ ਪੱਧਰ ਤੇ ਜਿਹੜੀਆਂ ਆ ਕੇ ਇੱਥੇ ਨੌਜਵਾਨ ਪੀੜ੍ਹੀ ਵੀ ਦਰਸ਼ਨ ਕਰ ਰਹੀ ਹੈ।
ਤਾਂ ਤੁਹਾਡੇ ਵੱਲੋਂ ਵੀ ਇੱਥੇ ਸੇਵਾ ਕੀਤੀ ਜਾ ਰਹੀ ਹੈ ਨੌਜਵਾਨਾਂ ਵੱਲੋਂ?
ਹਾਂਜੀ ਹਾਂਜੀ, ਮੇਰੀ ਜੀ ਇੱਥੇ ਮੇਰੀ ਮੁਲਾਜ਼ਮ ਹੈ, ਮੈਂ ਇੱਥੇ ਐਸਜੀਪੀਸੀ ਤੇ ਅਸੀਂ ਵੀ ਇੱਥੇ ਸੇਵਾ ਨਿਭਾ ਰਹੇ ਹਾਂ ਸਾਰੀ ਸਿੱਖ ਸੰਗਤ ਦੇ ਨਾਲ। ਹੋਰ ਵੀ ਸੰਗਤ ਜਿਹੜੀ ਆ, ਨੌਜਵਾਨ ਜਿਹੜੇ ਸੇਵਾ ਕਰ ਰਹੇ ਨੇ ਤੇ ਉਹਨਾਂ ਦੇ ਨਾਲ ਹੀ ਸੇਵਾ ਜਿਹੜੀ ਆ ਨਿਭਾਈ ਜਾ ਰਹੀ ਹੈ।
ਜੀ। ਤਾਂ ਇਹ ਤਸਵੀਰਾਂ ਲਗਾਤਾਰ ਸਾਂਝਾ ਕਰ ਰਿਹਾ, ਤੁਸੀਂ ਵੇਖ ਸਕਦੇ ਹੋ। ਤਾਂ ਹੋਰ ਵੀ ਗੱਲ ਕਰ ਲੈਂਦੇ ਆ ਜੀ। ਤਾਂ ਕਾਫੀ ਜ਼ਿਆਦਾ ਸ਼ਰਧਾ ਭਾਵਨਾ ਸੰਗਤ ਆ ਰਹੀ ਹੈ, ਤਾਂ ਕੀ ਕਹਿਣਾ ਚਾਹੋਗੇ? ਗੁਰੂ ਘਰ 'ਚ ਸਵੇਰ ਤੋਂ ਹੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਹ ਸੰਗਤ ਨੂੰ ਬੇਨਤੀ ਕਰ ਰਹੇ ਹਾਂ, ਅਪੀਲ ਕਰਦੇ ਹਾਂ ਕਿ ਆਪ ਜੀ ਹੁੰਮ ਹੁਮਾ ਕੇ ਇਹਨਾਂ ਸਮਾਗਮਾਂ ਦੇ ਵਿੱਚ ਪਹੁੰਚੋ ਅਤੇ ਗੁਰੂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਦਿਦਾਰੇ ਕਰੋ, ਆਪਣਾ ਜੀਵਨ ਸਫਲ ਕਰੋ। ਤੇ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਅੱਜ ਨਗਰ ਕੀਰਤਨ ਪਹੁੰਚ ਰਿਹਾ ਹੈ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਦਰਬਾਰ ਸਾਹਿਬ ਤੋਂ, ਤੇ ਕੱਲ ਨੂੰ ਸਾਰਾ ਦਿਨ ਸਮਾਗਮ ਚੱਲਣੇ ਨੇ ਤੇ ਆਪ ਸਭ ਸੰਗਤਾਂ ਨੇ ਇਹਨਾਂ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰ ਕੇ ਆਪਣਾ ਜੀਵਨ ਸਫਲ ਕਰੋ। ਮਹਾਰਾਜ ਚੜ੍ਹਦੀ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਇੱਥੇ ਬੀਬੀਆਂ ਭੈਣਾਂ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਫੀ ਸ਼ਰਧਾ ਭਾਵ ਨਾਲ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਮਨਾਈ ਜਾ ਰਹੀ ਹੈ, ਗੁਰੂ ਸਾਹਿਬ ਜੀ ਦਾ ਜਨਮ ਸਥਾਨ ਹੈ, ਤੁਸੀਂ ਆਏ ਹੋ ਦਰਸ਼ਨ ਕਰਨ, ਕੀ ਕਹਿਣਾ ਚਾਹੋਗੇ?
ਹਾਂਜੀ, ਗੁਰੂ ਸਾਹਿਬ ਦੀ ਸ਼ਤਾਬਦੀ ਜਿਹੜੀ ਬਹੁਤ ਉਤਸ਼ਾਹ ਨਾਲ ਸੰਗਤਾਂ ਮਨਾ ਰਹੀਆਂ ਨੇ, ਬੜੇ ਪਿਆਰ ਨਾਲ ਦਰਸ਼ਨ ਕਰ ਰਹੀਆਂ ਨੇ ਤੇ ਬਸ ਮਹਾਰਾਜ ਕਿਰਪਾ ਕਰਨ, ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣ ਤੇ ਚੜ੍ਹਦੀ ਕਲਾ ਬਖਸ਼ਣ।
ਤੁਸੀਂ ਆਏ ਹੋ ਦਰਸ਼ਨ ਦਿਦਾਰੇ ਕਰਨ, ਕਿੱਡਾ ਕੁ ਕਹਿ ਸਕਦੇ ਕਿੰਨੇ ਕੁ ਵਡਭਾਗੀ ਮਹਿਸੂਸ ਕਰ ਰਹੇ ਹੋ?
ਹਾਂਜੀ, ਅਸੀਂ ਬਹੁਤ ਵਡਭਾਗੀ ਮਹਿਸੂਸ ਕਰ ਰਹੇ ਹਾਂ ਮਹਾਰਾਜ ਦੇ ਦਰਸ਼ਨ ਕਰਕੇ। ਮਹਾਰਾਜ ਜੀ ਦਾ ਪ੍ਰਕਾਸ਼ ਸਥਾਨ ਹੈ ਗੁਰੂ ਕੇ ਮਹਿਲ। ਹਾਂਜੀ ਹਾਂਜੀ, ਬਹੁਤ ਵਧੀਆ ਲੱਗ ਰਿਹਾ।
ਵਧੀਆ ਲੱਗ ਰਿਹਾ ਗੁਰੂ ਜੀ।
ਹਾਂਜੀ।
ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਬਜ਼ੁਰਗ ਜਿਹੜੇ ਨੇ ਇੱਥੇ ਸਾਰੇ ਪਹੁੰਚੇ ਨੇ, ਹੋਰ ਵੀ ਬੀਬੀਆਂ ਭੈਣਾਂ ਪਹੁੰਚੀਆਂ ਨੇ। ਤਾਂ ਕਿਵੇਂ ਵੇਖਦੇ ਹੋ ਜੀ ਜਿਹੜਾ ਦਿਹਾੜਾ ਕੱਲ ਬੜੇ ਵੱਡੇ ਪੱਧਰ ਤੇ ਸਮਾਗਮ ਹੋਣਗੇ, ਸੰਗਤਾਂ ਵੱਡੇ ਪੱਧਰ ਤੇ ਆ ਰਹੀਆਂ ਨੇ, ਬੜੇ ਸ਼ਰਧਾ ਭਾਵਨਾ ਤੁਸੀਂ ਵੀ ਆਏ ਹੋ, ਕਿਵੇਂ ਵੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਦੇਖੋ ਜੀ, ਸੰਗਤਾਂ ਨੂੰ ਇਹ ਤੇ ਸ਼ਤਾਬਦੀਆਂ ਬੜੀ ਮੁਸ਼ਕਲ ਨਾਲ ਮਿਲਦੀਆਂ ਤੇ ਇਸ ਵਾਰੀ ਸ਼ਤਾਬਦੀਆਂ ਵੀ ਬਹੁਤ ਆਈਆਂ ਨੇ। ਸ਼ਹੀਦੀ ਦਿਹਾੜਾ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਉਹ ਜਿਹੜਾ ਇੱਕ ਬਹੁਤ ਵੱਡਾ ਮਾਇਨੇ ਰੱਖਦਾ ਹੈ ਕਿ ਉਹਨਾਂ ਦੀ ਸ਼ਹੀਦੀ ਬਹੁਤ ਵੱਡੀ ਹੈ, ਜਿਹਦਾ ਕੋਈ ਕੋਈ ਇਸ ਦਾ ਮਤਲਬ ਦੱਸ ਨਹੀਂ ਸਕਦਾ ਇਹਦੇ ਬਾਰੇ ਕਿ ਕਿੰਨਾ ਕੁ ਉਹਨਾਂ ਦੀ ਸ਼ਹੀਦੀ ਦੀ ਹੈ, ਕੋਈ ਦੇ ਵੀ ਨਹੀਂ ਸਕਦਾ। ਤੇ ਗੁਰੂ ਮਹਾਰਾਜ ਦੀਆਂ ਜੋ ਵੀ ਸ਼ਹੀਦੀਆਂ ਨੇ, ਮਹਾਰਾਜ ਦੀਆਂ ਜਿਹੜੀਆਂ ਸ਼ਤਾਬਦੀਆਂ ਨੇ, ਇਹਨਾਂ ਦਾ ਇੱਕ ਜਿਵੇਂ ਸੰਗਤ ਵਿੱਚ ਬਹੁਤ ਚਾਅ ਵੀ ਹੈ। ਸਾਰੇ ਬੜੀ ਦੂਰੋਂ ਦੂਰੋਂ ਨਗਰ ਕੀਰਤਨ ਵੀ ਆ ਰਹੇ ਇਹਨਾਂ ਦੇ। ਤੇ
ਦਰਸ਼ਨ ਦਿਦਾਰੇ ਕਰਨ ਕਿੰਨਾ ਕੁ ਵਡਭਾਗੀ ਸਮਝਦੇ ਹੋ ਆਪਣੇ ਆਪ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਜਿਹਦਾ ਆਪਾਂ ਸੰਗਤ ਦਾ ਦਰਸ਼ਨ ਵੀ ਕਰਦੇ ਹਾਂ, ਜਿਹੜੀ ਸੰਗਤ ਗੁਰੂ ਘਰ ਚ ਆਈ ਹੈ ਤੇ ਉਹਨਾਂ ਦਾ ਵੀ ਸਾਨੂੰ ਅਸੀਂ ਉਹਨਾਂ ਦੇ ਦਰਸ਼ਨ ਕਰ ਰਹੇ ਹਾਂ, ਉਸ ਇਸ ਵਾਸਤੇ ਵੀ ਕਹਿ ਸਕਦੇ ਹਾਂ ਕਿ ਆਪਾਂ ਇਸ ਗੁਰੂ ਘਰ ਆਏ ਹਾਂ, ਸਾਨੂੰ ਇਹਨਾਂ ਗੁਰੂ ਘਰਾਂ ਚ ਆਣ ਕੇ ਪਤਾ ਲੱਗਦਾ ਕਿ ਇਤਿਹਾਸ ਦੇ ਬਾਰੇ, ਸੰਗਤ ਕਿੱਥੋਂ ਆਈ ਹੈ, ਉਹਨਾਂ ਦੇ ਚਾਅ ਵੀ, ਉਹਨਾਂ ਦੇ ਉਹਨਾਂ ਦੇ ਚਿਹਰੇ ਤੋਂ ਰੌਣਕਾਂ ਪਤਾ ਲੱਗਦੀਆਂ।
ਜੀ?
ਤੇ।
ਤਾਂ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਸਾਡੇ ਨਾਲ ਇੱਥੇ ਜੋ ਕਵੀਸ਼ਰੀ ਜਥੇ ਤੋਂ ਵੀ ਜੋ ਭਾਈ ਸਾਹਿਬ ਜੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਹੀਦੀ ਸ਼ਤਾਬਦੀ ਜਿਹੜੀ ਆ ਬੜੇ ਸ਼ਰਧਾ ਭਾਵਨਾ ਮਨਾਈ ਜਾ ਰਹੀ ਆ। ਤੁਸੀਂ ਵੀ ਗੁਰੂ ਗੁਰੂ ਕੇ ਮਹਿਲ ਵਿਖੇ ਪਹੁੰਚੇ ਹੋ, ਗੁਰੂ ਘਰ ਵਿਖੇ, ਕੀ ਕਹਿਣਾ?
ਸਭ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਦੀ ਫਤਿਹ ਜਾਊਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਲਕ ਜੰਜੂ ਰਾਖਾ ਪ੍ਰਭਤਾਕਾ, ਕੀਨੋ ਬਡੋ ਕਲੋ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨ ਦਿਆ। ਸੋ ਆਪ ਜੀ ਦਰਸ਼ਨ ਦੀਦਾਰੇ ਕਰ ਰਹੇ ਹੋ ਗੁਰਦੁਆਰਾ ਗੁਰੂ ਕੇ ਮਹਿਲ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਗੁਰੂ ਸਾਹਿਬ ਜੀ ਇੱਥੇ ਇਸ ਸਥਾਨ ਤੇ ਗੁਰੂ ਸਾਹਿਬ ਜੀ ਅਠਵੰਜਾ ਸਾਲ ਰਹੇ ਔਰ ਗੁਰੂ ਰਾਮਦਾਸ ਜੀ ਵੀ ਇੱਥੇ ਆਏ, ਗੁਰੂ ਹਰਗੋਬਿੰਦ ਸਾਹਿਬ ਜੀ ਆਏ, ਬਾਬਾ ਬੁੱਢਾ ਸਾਹਿਬ ਜੀ ਔਰ ਗੁਰੂ ਮਾਤਾ ਗੰਗਾ ਜੀ, ਹੋਰ ਕਈ ਗੁਰੂ ਸਾਹਿਬ ਜੀ ਗੁਰੂ ਸਾਹਿਬਾਨ ਜੀ ਆਏ ਨੇ। ਔਰ ਇਹ ਜਨਮ ਸਥਾਨ ਸਾਧ ਸੰਗਤ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਔਰ ਗੁਰੂ ਦਾ ਗੁਰੂ ਤੇਗ ਬਹਾਦਰ ਸਾਹਿਬ ਦਾ ਜੋ ਸ਼ਹੀਦੀ ਸਥਾਨ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਚਾਂਦਨੀ ਚੌਂਕ ਵਿਖੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਹੋਈ ਔਰ ਜੰਜੂ ਦੀ ਖਾਤਰ, ਤਿਲਕ ਜੰਜੂ ਦੀ ਖਾਤਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਹਨਾਂ ਦੇ ਧਰਮ ਦੀ ਰਾਖਿਆ ਧਰਮ ਦੀ ਰਾਖੀ ਕੀਤੀ। ਹਿੰਦੀ ਹਿੰਦੀ ਚਾਦਰ ਤਾਂ ਕਿਹਾ ਜਾਂਦਾ ਹੈ। ਔਰ ਐਸਜੀਪੀਸੀ ਵੱਲੋਂ ਬਹੁਤ ਸੋਹਣੇ ਸਮਾਗਮ ਲਿਖੇ ਗਏ ਹਨ। ਕਵੀ ਦਰਬਾਰ, ਢਾਡੀ ਦਰਬਾਰ, ਕਬੀਸੀ ਦਰਬਾਰ, ਮੰਜੀ ਸਾਹਿਬ ਔਰ ਗੁਰ ਕੇ ਮਹਿਲ ਵੀ ਸਮਾਗਮ ਲਿਖੇ ਗਏ ਹਨ। ਔਰ ਗੁਰਦੁਆਰਾ ਸੀਸਗੰਜ ਸਾਹਿਬ ਗੁਰੂ ਸਾਹਿਬ ਜੀ ਦੇ ਉੱਥੇ ਵੀ ਸਮਾਗਮ ਲਿਖੇ ਗਏ ਹਨ। ਸ੍ਰੀ ਅਨੰਦਪੁਰ ਸਾਹਿਬ ਜਿੱਥੇ ਸੰਸਕਾਰ ਹੋਇਆ ਗੁਰਦੁਆਰਾ ਸੀਸਗੰਜ ਸਾਹਿਬ, ਉੱਥੇ ਸਤਿਗੁਰ ਦੀ ਕਿਰਪਾ ਦੇ ਨਾਲ ਪੰਜਾਬ ਸਰਕਾਰ ਵੱਲੋਂ ਔਰ ਐਸਜੀਪੀਸੀ ਵੱਲੋਂ ਗੁਰੂ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਮਨਾਈ ਜਾ ਰਹੀ। ਸੋ ਆਪ ਜੀ ਨੂੰ ਮੈਂ ਕਵਿਤਾ ਸਰਵਣ ਕਰਾਵਾਂਗਾ, ਨਵੀਂ ਕਵਿਤਾ ਹੀ ਆਪ ਜੀ ਸਰਵਣ ਕਰਨਾ ਜੀ। ਲਾਲ ਹੋ ਗਈਆਂ ਖੂਨ ਨਾਲ ਗਲੀਆਂ ਕਸ਼ਮੀਰ ਦੀਆਂ, ਹਿੰਦੂ ਰੀਤਾਂ ਚੜੀਆਂ ਸੀ ਭੇਟਾਂ ਸ਼ਮਸ਼ੀਰ ਦੀਆਂ, ਹਿੰਦੂ ਰੀਤਾਂ ਚੜੀਆਂ ਸੀ ਭੇਟਾਂ ਸ਼ਮਸ਼ੀਰ ਦੀਆਂ। ਜੀ ਚੇਤਾ ਆਇਆ ਪੰਡਤਾਂ ਨੂੰ ਫਿਰ ਹਿੰਦੀ ਚਾਦਰ ਦਾ, ਭਾਰਤ ਦੇ ਨਹੀਂ ਦੇ ਸਕਦਾ ਗੁਰੂ ਤੇਗ ਬਹਾਦਰ ਦਾ, ਭਾਰਤ ਦੇ ਨਹੀਂ ਦੇ ਸਕਦਾ ਗੁਰੂ ਤੇਗ ਬਹਾਦਰ ਦਾ। ਜੀ ਲਾਲ ਹੋ ਗਈਆਂ ਗਲੀਆਂ, ਲਾਲ ਹੋ ਗਈਆਂ ਖੂਨ ਨਾਲ ਗਲੀਆਂ ਕਸ਼ਮੀਰ ਦੀਆਂ, ਹਿੰਦੂ ਰੀਤਾਂ ਚੜੀਆਂ ਸੀ ਭੇਟਾਂ ਸ਼ਮਸ਼ੀਰ ਦੀਆਂ, ਹਿੰਦੂ ਰੀਤਾਂ ਚੜੀਆਂ ਸੀ ਭੇਟਾਂ ਸ਼ਮਸ਼ੀਰ ਦੀਆਂ। ਚੇਤਾ ਆਇਆ ਪੰਡਤਾਂ ਨੂੰ ਫਿਰ ਹਿੰਦੀ ਚਾਦਰ ਦਾ, ਭਾਰਤ ਦੇ ਨਹੀਂ ਦੇ ਸਕਦਾ ਗੁਰੂ ਤੇਗ ਬਹਾਦਰ ਦਾ, ਭਾਰਤ ਦੇ ਨਹੀਂ ਦੇ ਸਕਦਾ ਗੁਰੂ ਤੇਗ ਬਹਾਦਰ ਦਾ। ਦਿੱਲੀ ਬੈਠਾ ਔਰੰਗਜ਼ੇਬ ਦਿੱਲੀ ਬੈਠਾ ਔਰੰਗਜ਼ੇਬ ਸੀ ਜ਼ੁਲਮ ਕਮਾਉਣ ਲੱਗਾ, ਜ਼ੋਰੀ ਜ਼ਬਰੀ ਹਿੰਦੂਆਂ ਨੂੰ ਇਸਲਾਮ ਮਨਾਉਣ ਲੱਗਾ, ਜ਼ੋਰੀ ਜ਼ਬਰੀ ਹਿੰਦੂਆਂ ਨੂੰ ਇਸਲਾਮ ਮਨਾਉਣ ਲੱਗਾ। ਡਾਢੇ ਜ਼ੁਲਮ ਕਮਾਉਂਦਾ ਤੇ ਪੁੱਤ ਬਣਿਆ ਨਾਦਰ ਦਾ, ਭਾਰਤ ਦੇ ਨਹੀਂ ਦੇ ਸਕਦਾ ਗੁਰੂ ਤੇਗ ਬਹਾਦਰ ਦਾ, ਭਾਰਤ ਦੇ ਨਹੀਂ ਦੇ ਸਕਦਾ ਗੁਰੂ ਤੇਗ ਬਹਾਦਰ ਦਾ।
ਹਿੰਦੂਆਂ ਮੱਥੇ ਰੰਗਾਂ ਟਿੱਕੇ ਖੂਨ ਦੇ ਲਾਉਂਦਾ ਸੀ, ਗਊਆਂ ਦੇ ਹੱਡਾਂ ਦੇ ਹਾਰ ਗਲਾਂ ਵਿੱਚ ਗਲਾਂ ਵਿੱਚ ਪਾਉਂਦਾ ਸੀ। ਜ਼ਾਲਮ ਹਾਕਮ ਕਰਦਾ ਸੀ ਨਿਤ ਕੰਮ ਨਿਰਾਦਰ ਦਾ, ਭਾਰਤ ਦੇ ਨਹੀਂ ਦੇ ਸਕਦਾ ਗੁਰੂ ਤੇਗ ਬਹਾਦਰ ਦਾ, ਭਾਰਤ ਦੇ ਨਹੀਂ ਦੇ ਸਕਦਾ ਗੁਰੂ ਤੇਗ ਬਹਾਦਰ ਦਾ। ਭਾਰਤ ਵਰਸ਼ ਦੀ ਬੇੜੀ ਲਾਤੀ ਪਾਰ ਕਿਨਾਰੇ ਤੇ, ਉਹ ਤੇਗਾਂ ਮਾਰੀਆਂ ਸਬਰ ਦੀਆਂ ਜ਼ੁਲਮਾਂ ਦੇ ਆਰੇ ਤੇ, ਉਹ ਤੇਗਾਂ ਮਾਰੀਆਂ ਸਬਰ ਦੀਆਂ ਜ਼ੁਲਮਾਂ ਦੇ ਆਰੇ ਤੇ। ਕਹਿਰ ਤੂਫਾਨੀ ਚੱਲਦਾ ਸੀ ਦੁੱਖਾਂ ਦੇ ਸਾਗਰ ਦਾ, ਜੀ ਕਹਿਰ ਤੂਫਾਨੀ ਚੱਲਦਾ ਸੀ ਦੁੱਖਾਂ ਦੇ ਸਾਗਰ ਦਾ। ਭਾਰਤ ਦੇ ਨਹੀਂ ਦੇ ਸਕਦਾ ਗੁਰੂ ਤੇਗ ਬਹਾਦਰ ਦਾ, ਭਾਰਤ ਦੇ ਨਹੀਂ ਦੇ ਸਕਦਾ ਗੁਰੂ ਤੇਗ ਬਹਾਦਰ ਦਾ। ਅਨੰਦਪੁਰ ਆ ਕੇ ਪੰਡਤ ਜਦ ਰੋਏ ਕੁਰਲਾਏ ਸੀ, ਧਰਮ ਬਚਾ ਲੋ ਸਾਡਾ ਦੁੱਖੜੇ ਖੋਲ ਸੁਣਾਏ ਸੀ, ਧਰਮ ਬਚਾ ਲੋ ਸਾਡਾ ਦੁੱਖੜੇ ਖੋਲ ਸੁਣਾਏ ਸੀ। ਸੀਸ ਵਾਰ ਕੇ ਸਤਿਗੁਰੂ ਨੇ ਮੂੰਹ ਤੋੜਿਆ ਜ਼ਾਬਰ ਦਾ, ਭਾਰਤ ਦੇ ਨਹੀਂ ਦੇ ਸਕਦਾ ਗੁਰੂ ਤੇਗ ਬਹਾਦਰ ਦਾ, ਭਾਰਤ ਦੇ ਨਹੀਂ ਦੇ ਸਕਦਾ ਗੁਰੂ ਤੇਗ ਬਹਾਦਰ ਦਾ। ਨੌਵੇਂ ਗੁਰ ਨੇ ਲਾਲ ਕਿਲੇ ਤੇ ਤਖਤ ਵੰਗਾਰ ਦਿੱਤਾ, ਤਿਲਕ ਜੰਜੂ ਦੀ ਖਾਤਰ ਆਪਣੇ ਸੀਸ ਨੂੰ ਵਾਰ ਦਿੱਤਾ, ਉਹ ਤਿਲਕ ਜੰਜੂ ਦੀ ਖਾਤਰ ਆਪਣੇ ਸੀਸ ਨੂੰ ਵਾਰ ਦਿੱਤਾ। ਪਿੰਡ ਪਰੰਗੜੀ ਵਾਲੇ ਦਾ ਸਿਰ ਝੁਕਿਆ ਆਦਰ ਦਾ, ਉਹ ਪਿੰਡ ਪਰੰਗੜੀ ਵਾਲੇ ਦਾ ਫਿਰ ਝੁਕਿਆ ਆਦਰ ਦਾ। ਭਾਰਤ ਦੇ ਨਹੀਂ ਦੇ ਸਕਦਾ ਗੁਰੂ ਤੇਗ ਬਹਾਦਰ ਦਾ, ਭਾਰਤ ਦੇ ਨਹੀਂ ਦੇ ਸਕਦਾ ਗੁਰੂ ਤੇਗ ਬਹਾਦਰ ਦਾ। ਸਮੂਹ ਸ਼ਹੀਦਾਂ ਸਿੰਘਾਂ ਨੂੰ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਔਰ ਉਹਨਾਂ ਦੇ ਅਨਿਲ ਪਿਆਰੇ ਸਿੱਖ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਕੋਟ ਕੋਟ ਪ੍ਰਣਾਮ। ਔਰ ਵੱਧ ਤੋਂ ਵੱਧ ਉਹਨਾਂ ਦੇ ਨਾਮ ਤੇ ਬਾਣੀ ਪੜ੍ਹੀਏ, ਸਿਮਰਨ ਕਰੀਏ, ਇਹ ਜੀਵਨ ਸਫਲਾ ਕਰੀਏ। ਨਾਮ ਜਪੋ, ਸੇਵਾ ਕਰੋ, ਸਿਮਰਨ ਕਰੋ, ਇਹੋ ਹੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹੋ ਹੀ ਕੰਮ ਉਹਨਾਂ ਨੇ। ਕਰਦੀ ਪਵਜਲਾਂ ਚ ਪਾਰੋ ਜਿੰਨੇ ਬਾਣੀ ਤਾਂ ਹੀ ਗਾਇਆ, ਬਾਣੀ ਗਿਆਨ ਦਾ ਖਜ਼ਾਨਾ ਉਹ ਵਿੱਚ ਵੰਡ ਦੀ ਜਹਾਨਾ, ਹਰ ਇੱਕ ਦਾ ਹੈ ਨੂਰ ਜੋ ਵੀ ਦੁਨੀਆ ਤੇ ਆਇਆ। ਸੋ ਸਤਿਗੁਰੂ ਦੀ ਬਾਣੀ ਨਾਲ ਜੁੜਨਾ ਚਾਹੀਦਾ ਹੈ, ਸਤਿਗੁਰੂ ਦੀ ਸਿਮਰਨ ਦੇ ਨਾਲ ਜੁੜਨਾ ਚਾਹੀਦਾ ਹੈ। ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੋ ਨੌਵੇਂ ਮਹੱਲੇ ਦੇ ਸ਼ਲੋਕ, ਉਹਨਾਂ ਨੂੰ ਵੀ ਆਪ ਜੀ ਸਰਵਣ ਉਹਨਾਂ ਨੂੰ ਵੀ ਸਰਵਣ ਕਰਨਾ ਚਾਹੀਦਾ ਹੈ ਔਰ ਜੀਵਨ ਸਫਲ ਕਰਨਾ ਚਾਹੀਦਾ ਹੈ। ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਇਹੋ ਬੇਨਤੀ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਸ ਸਥਾਨ ਤੇ ਗੁਰੂ ਕੇ ਮਹਿਲ ਆ ਕੇ, ਗੁਰੂ ਸਾਹਿਬ ਦੇ ਆਣ ਕੇ ਕੀਰਤਨ ਸਰਵਣ ਕਰੋ, ਆਪਣੀਆਂ ਖੁਸ਼ੀਆਂ ਪ੍ਰਾਪਤ ਕਰੋ, ਗੁਰੂ ਘਰ ਆਣ ਕੇ ਅਰਦਾਸਾਂ ਕਰੋ, ਮਹਾਰਾਜ ਸਰਬੱਤ ਦੇ ਭਲੇ ਦੀਆਂ ਅਰਦਾਸਾਂ, ਤੰਦਰੁਸਤੀ ਮੰਗੋ। ਗੁਰੂ ਸਾਹਿਬ ਦੀ ਕਿਰਪਾ ਦੇ ਘਰ, ਗੁਰੂ ਸਾਹਿਬ ਦੇ ਘਰ ਕੋਈ ਚੀਜ਼ ਦਾ ਘਾਟਾ ਨਹੀਂ। ਜਿਹੜਾ ਵੀ ਇਸ ਸਥਾਨ ਤੇ ਆਉਂਦਾ ਹੈ ਗੁਰੂ ਕੇ ਮਹਿਲ, ਗੁਰੂ ਸਾਹਿਬ ਜੀ ਦੇ ਗੁਰੂ ਸਾਹਿਬ ਜੀ ਦੇ ਜਨਮ ਸਥਾਨ ਭੋਰਾ ਸਾਹਿਬ ਦੇ ਥੱਲੇ ਬਹੀਏ, ਇੱਕ ਵੱਖਰੀ ਵਾਈਬ੍ਰੇਸ਼ਨ ਮਿਲਦੀ ਹੈ, ਇੱਕ ਮਾਈਂਡ ਜਿਹੜਾ ਪੂਰਾ ਰਿਲੈਕਸ ਹੋ ਜਾਂਦਾ, ਮੈਡੀਟੇਸ਼ਨ ਕਰੀਏ, ਇੱਕ ਮਾਈਂਡ ਗੁਰੂ ਸਾਹਿਬ ਦੀ ਕਿਰਪਾ ਨਾਲ ਗੁਰੂ ਸਾਹਿਬ ਦੇ ਚਰਨਾਂ ਵਿੱਚ ਜੁੜ ਜਾਂਦਾ ਹੈ। ਸੋ ਗੁਰੂ ਕੇ ਨਾਮ ਲੇਵਾ ਸੰਗਤਾਂ ਨੂੰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦਾਂ ਨੂੰ ਕੋਟ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਾਂ ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਗੁਰੂ ਘਰ ਤੋਂ, ਗੁਰੂ ਕੇ ਮਹਿਲ ਤੋਂ ਸਾਂਝੀ ਕੀਤੀਆਂ ਨੇ। ਤਾਂ ਸੰਗਤਾਂ ਵੱਡੇ ਪੱਧਰ ਦੇ ਉੱਤੇ ਗੁਰੂ ਘਰ ਵਿਖੇ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚ ਰਹੀਆਂ ਨੇ। ਤਾਂ ਦੱਸ ਦਈਏ ਕਿ ਅੱਜ ਸਵੇਰ ਵੇਲੇ ਜੋ ਨਗਰ ਕੀਰਤਨ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਰੰਭ ਹੋਇਆ ਸੀਗਾ, ਤਾਂ ਗੁਰੂ ਕੇ ਮਹਿਲ ਜਿਸ ਗੁਰੂ ਘਰ 'ਚ ਆਪਾਂ ਜਨਮ ਸਥਾਨ ਵਿਖੇ ਮੌਜੂਦ ਆ, ਤਾਂ ਇਸੇ ਗੁਰੂ ਘਰ ਵਿਖੇ ਆ ਕੇ ਸਮਾਪਤ ਹੋਣਾ ਆ। ਤਾਂ ਉੱਥੇ ਹੀ ਕੱਲ ਨੂੰ ਜਿਹੜੀ ਸ਼ਤਾਬਦੀ ਮਨਾਈ ਜਾਣੀ ਆ, ਬਹੁਤ ਹੀ ਸ਼ਰਧਾ ਭਾਵ ਦੇ ਨਾਲ ਸੰਗਤ ਵੱਡੇ ਪੱਧਰ ਤੇ ਗੁਰੂ ਘਰ ਵਿਖੇ ਪਹੁੰਚ ਰਹੀ ਆ। ਤਾਂ ਗੁਰੂ ਘਰ ਵਿਖੇ ਪਹੁੰਚ ਕੇ ਸੰਗਤ ਵੱਲੋਂ ਬੜੇ ਹੀ ਵੱਡੇ ਪੱਧਰ ਦੇ ਉੱਤੇ ਜਿੱਥੇ ਕਿ ਗੁਰੂ ਘਰ ਗੁਰੂ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਕੀਤੇ ਜਾਣੇ ਆ, ਉੱਥੇ ਹੀ ਜੋ ਸ਼ਤਾਬਦੀ ਮਨਾਈ ਜਾਣੀ ਆ ਉਸ ਵਿੱਚ ਸ਼ਮੂਲੀਅਤ ਵੱਡੇ ਪੱਧਰ ਤੇ ਜੋ ਗੁਰਸਿੱਖ ਸੰਗਤ ਕਰੇਗੀ। ਤਾਂ ਇਸੇ ਤਰ੍ਹਾਂ ਦੇ ਨਾਲ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਲੈ ਕੇ ਤੁਹਾਡੇ ਨਾਲ ਕੱਲੀ ਕੱਲੀ ਤਸਵੀਰ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਦਰਸ਼ਨ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।